ਇਹ ਆ ਉਹਨੂੰ ਜਾ ਕੇ ਮਿਲਿਓ, ਮੇਰੇ ਨਾਲ ਮਿਲ ਜਿਓ ਚੰਗਾ। ਡੀਸੀ ਦੇ ਪੀਏ ਹੁੰਦੇ ਨਾਲ ਹੁੰਦੇ ਨਾ, ਜਿੱਥੇ ਡੀਸੀ ਦਾ ਕਮਰਾ ਉਹਦੇ ਆਪੋਜ਼ਿਟ ਆ ਦੂਜੇ ਪਾਸੇ ਸਾਹਮਣੇ।
ਇਹ ਇਤਿਹਾਸ ਦਾ ਕਾਲਾ ਦਿਨ ਆ। ਜਿਸ ਸ਼੍ਰੋਮਣੀ ਕਮੇਟੀ ਦਾ ਇੰਨਾ ਸਤਿਕਾਰ ਮਾਣ ਸੀ, ਸ਼੍ਰੋਮਣੀ ਕਮੇਟੀ ਦਾ ਲੋਕ ਬਹੁਤ ਦਿਲੋਂ ਸਤਿਕਾਰ ਕਰਦੇ ਸੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪਿਛਲੇ ਸਮੇਂ ਵਿੱਚ ਐਕਸ਼ਨ ਹੋਏ ਆ, ਜਿਸ ਤਰ੍ਹਾਂ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ ਆ, ਨਿਯੁਕਤੀਆਂ ਸਿੱਕੇ ਤੇ ਟੰਗ ਕੇ ਕੀਤੀਆਂ ਨੇ, ਨਵੇਂ ਜਿਹੜੇ ਲਾਏ ਆ ਉਹ ਕੋਈ ਮਰਜ਼ਾਦਾ ਨਹੀਂ ਰਹਿਣ ਦਿੱਤੀ। ਇਹਦੇ ਨਾਲ ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਸ਼੍ਰੋਮਣੀ ਕਮੇਟੀ ਦਾ ਸਤਿਕਾਰ ਮਾਣ ਬਹੁਤ ਘਟਾਇਆ। ਜਦੋਂ ਕੋਈ ਇਤਿਹਾਸ ਲਿਖੂਗਾ, ਅੱਜ ਅੱਜ ਇਹ ਹੈਗੇ ਆ, ਕੱਲ੍ਹ ਨੂੰ ਨਹੀਂ ਹੋਣਗੇ, ਉਹਦੇ ਵਿੱਚ ਲਿਖਿਆ ਜਾਊਗਾ ਵੀ ਜਦੋਂ ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ ਦੀ ਮਾਨ ਮਰਜ਼ਾਦਾ ਅਕਾਲੀ ਦਲ ਨੂੰ ਸਮਾਪਤ ਕਰਨ ਵਾਲਾ ਕੌਣ ਸ਼ਖਸ ਸੀ, ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਧਾਮੀ ਸਾਹਿਬ ਦਾ ਨਾਂ ਲਿਖਿਆ ਜਾਊਗਾ। ਮੈਂ ਧਾਮੀ ਸਾਹਿਬ ਨੂੰ ਮਿਲ ਕੇ ਦੋ ਸਾਲ ਪਹਿਲਾਂ ਵੀ ਕਿਹਾ ਸੀ ਕਿ ਧਾਮੀ ਸਾਹਿਬ, ਤੁਹਾਨੂੰ ਇਹ ਮੌਕਾ ਮਿਲਿਆ ਵਾ, ਚੰਗੇ ਕੰਮ ਕਰੋ ਜਿਹਦੇ ਨਾਲ ਇਤਿਹਾਸ ਦੇ ਵਿੱਚ ਤੁਹਾਡਾ ਨਾਂ ਆਏ। ਪਰ ਨਾਂ ਤਾਂ ਹੁਣ ਜ਼ਰੂਰ ਆਊਗਾ, ਆਊਗਾ ਪੁੱਠੇ ਅੱਖਰਾਂ ਨਾਲ। ਉਹਨਾਂ ਦੇ ਹੁੰਦਿਆਂ ਰਾਤ ਦੇ ਹਨੇਰੇ 'ਚ ਦੋ ਢਾਈ ਵਜੇ ਨਵੇਂ ਪ੍ਰਧਾਨ ਦੀ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਕੀਤੀ ਗਈ ਔਰ ਜਿਸ ਤਰ੍ਹਾਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ, ਇਸ ਤਰ੍ਹਾਂ ਫੋਰਥ ਕਲਾਸ EMPLOYEE ਨੂੰ ਨਹੀਂ ਫਾਰਗ ਕੀਤਾ ਗਿਆ। ਸੋ ਬਾਕੀ ਸ਼੍ਰੋਮਣੀ ਕਮੇਟੀ ਨੇ ਆਪਣੀ ਜਿਹੜੀ ਇੰਡੀਪੈਂਡੈਂਟ ਹੋਣ ਦਾ ਉਹ ਧਾਮੀ ਸਾਹਿਬ ਦੀ ਅਗਵਾਈ 'ਚ ਸਮਾਪਤ ਕਰ ਦਿੱਤੀ ਹੈ। ਅਕਾਲ ਅਕਾਲੀ ਦਲ ਦਾ ਪ੍ਰਧਾਨ ਆਲੇ ਨਾਲ ਹੈ, ਪੂਰੇ ਕਾਗਜ਼ਾਂ ਦੇ ਸਾਈਨ ਕਰਕੇ ਦੇ ਦਿੰਦਾ, ਉਹ ਜਿੱਥੇ ਮਰਜ਼ੀ ਵਰਤੇ, ਉਹ ਆਪਣੀ ਐਡਵਰਟਾਈਜ਼ਮੈਂਟ ਵਰਤ ਵਰਤੇ। ਜਿਹੜਾ ਧਰਮ ਪ੍ਰਚਾਰ ਦਾ ਪੈਸਾ ਵਾ ਉਹ ਸਿਆਸਤ 'ਚ ਲੱਗ ਰਿਹਾ ਔਰ ਜਿਹੜਾ ਹੜ੍ਹਾਂ ਦੇ ਨਾਂ ਤੇ ਪੈਸਾ ਗਿਆ ਉਹ ਉਹਨਾਂ ਦੇ ਹਲਕਾ ਇੰਚਾਰਜ ਵਰਤ ਰਿਹਾ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਔਰ ਕਰਪਸ਼ਨ ਜਿਹੜੀ ਆ ਉਹ ਸਿਰੇ ਤੇ ਹੈ। ਔਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਐਕਸਪਾਇਰੀ ਡੇਟ ਨੇ, ਗਿਆਰਾਂ ਬਾਰਾਂ ਸਾਲ ਹੋ ਗਏ, ਪੰਜ ਸਾਲ ਬਾਅਦ ਚੋਣ ਹੋਣੀ ਚਾਹੀਦੀ ਸੀ, ਤਾਂ ਐਕਸਪਾਇਰੀ ਡੇਟ ਨੂੰ ਵੀ ਨਾਲ ਰੱਖਣ ਵਾਸਤੇ ਇਹ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ ਦਾ ਮੂੰਹ ਜਿਹੜਾ ਖੋਲ੍ਹ ਕੇ ਲਟਾ ਰਿਹਾ। ਕਈਆਂ ਤਾਂ ਮੈਂਬਰਾਂ ਨੂੰ ਗੁਰਦੁਆਰੇ ਅਲਾਟ ਕੀਤੇ ਹੋਏ ਆ, ਕਈਆਂ ਦੇ ਤਿੰਨ ਤਿੰਨ ਚਾਰ ਚਾਰ ਨਿਆਣੇ ਇੱਥੇ ਲਾਏ ਹੋਏ ਆ। ਸੋ ਇਹ ਸ਼੍ਰੋਮਣੀ ਕਮੇਟੀ ਦੀ ਚੋਣ ਸਹੀ ਚੋਣ ਨਹੀਂ ਹੈ। ਨੁਮਾਇੰਦਗੀ ਸ਼੍ਰੋਮਣੀ ਕਮੇਟੀ ਦੀ ਉਦੋਂ ਸਹੀ ਹੋਣੀ ਆ ਜਿਸ ਦਿਨ ਨਵੀਂ ਚੋਣ ਹੋਊ।
ਨਵੀਂ ਚੋਣ ਦੇ ਵਿੱਚ ਢੂੰਡਿਆਂ ਵੀ ਨਹੀਂ ਲੱਭਣਗੇ। ਜਿਸ ਤਰ੍ਹਾਂ ਅਕਾਲੀ ਦਲ ਨੂੰ ਇਹਨਾਂ ਸਮਾਪਤ ਕੀਤਾ, ਉਸ ਤਰ੍ਹਾਂ ਇਹਨਾਂ ਦੀ ਇਹਨਾਂ ਵਾਲਾ ਸ਼੍ਰੋਮਣੀ ਕਮੇਟੀ ਜਿਹੜੀ ਸਮਾਪਤ ਹੋਊਗੀ, ਨਵੇਂ ਬੰਦੇ ਆਉਣਗੇ ਔਰ ਉਹ ਸੁਧਾਰ ਕਰਨਗੇ। ਉਹਨਾਂ ਨੇ ਕਸਮ ਖਾਧੀ ਹੋਈ ਆ ਵੀ ਅਸੀਂ ਗੁਰੂ ਘਰ ਦਾ ਪੈਸਾ, ਜਿਹੜਾ ਲੋਕਾਂ ਦਾ ਚੜ੍ਹਤ ਚੜਾਵੇ ਦਾ ਪੈਸਾ ਹੁੰਦਾ, ਉਹ ਸਹੀ ਕੰਮਾਂ ਤੇ ਲਾਵਾਂਗੇ। ਅਸੀਂ ਗੁਰੂ ਘਰ ਨੂੰ ਖਾਣ ਦੀ ਕਿਸੇ ਨੂੰ ਆਗਿਆ ਨਹੀਂ ਦਿਆਂਗੇ। ਐਜੂਕੇਸ਼ਨ ਨੂੰ ਪ੍ਰਮੋਟ ਕਰਾਂਗੇ, ਧਰਮ ਪ੍ਰਚਾਰ ਨੂੰ ਪ੍ਰਮੋਟ ਕਰਾਂਗੇ। ਧਰਮ ਪ੍ਰਚਾਰ ਦਾ ਤੇ ਐਜੂਕੇਸ਼ਨ ਦਾ ਪੈਸਾ ਸਿਆਸਤ ਤੇ ਨਹੀਂ ਲਾਇਆ ਜਾਊਗਾ।
ਕਿੰਨੇ ਮੈਂਬਰਾਂ?
ਮੈਂ ਸਵਾਲ ਕਰਨਾ ਚਾਹੁੰਦੀ ਹਾਂ ਕਿ ਨਿੱਜੀ ਕੰਮ ਤਾਂ ਜ਼ਰੂਰ ਉਹਨਾਂ ਨੇ ਬਹੁਤ ਕੀਤੇ ਹੋਣਗੇ, ਬੜੇ ਮੈਂਬਰਾਂ ਦੇ ਪਰਿਵਾਰ ਫਿੱਟ ਕੀਤੇ ਹੋਣਗੇ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮਤ ਦੇ ਵਿੱਚ, ਪਰ ਮੇਰਾ ਇਹ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਉਹਨੂੰ ਚੈਲੰਜ ਕੀਤਾ ਗਿਆ, ਉਸ ਤੋਂ ਬਾਅਦ ਹੁਣ ਜਿਹੜੇ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਹਨ ਇਹਨਾਂ ਦੇ ਮਾਨ ਸਤਿਕਾਰ ਨੂੰ ਜਿਸ ਤਰ੍ਹਾਂ ਰੋਲਿਆ ਜਾ ਰਿਹਾ, ਇਹ ਤਾਂ ਇਉਂ ਲੱਗਦਾ ਜਿਵੇਂ ਇਹ ਆਪਣੀਆਂ ਸੰਸਥਾਵਾਂ ਨੂੰ ਆਪ ਹੀ ਘਟਿਆ ਰਹੇ ਨੇ। ਦਰਬਾਰ ਸਾਹਿਬ ਦਾ ਗ੍ਰੰਥੀ ਹਮੇਸ਼ਾ ਇੱਕ ਮਰਿਆਦਾ ਦੇ ਨਾਲ ਲੱਗਦਾ ਹੈ ਔਰ ਵੱਖੋ ਵੱਖ ਜਥੇਬੰਦੀਆਂ ਉਹਨੂੰ ਦਸਤਾਰਬੰਦੀ ਕਰਕੇ ਤੇ ਫਿਰ ਉਹਨਾਂ ਨੂੰ ਡਿਊਟੀ ਤੇ ਭੇਜਿਆ ਜਾਂਦਾ ਹੈ ਔਰ ਇਹ ਸਮਝਿਆ ਜਾਂਦਾ ਹੈ ਕਿ ਕਿ ਜਿੰਨੀ ਪੁੰਛਾਣ ਤੋਂ ਬਾਅਦ ਗ੍ਰੰਥੀ ਸਿੰਘ ਦੀ ਨਿਯੁਕਤੀ ਹੋਈ ਹੈ ਉਹਦੇ ਵਿੱਚ ਬਾਅਦ ਚ ਤਬਦੀਲੀ ਨਹੀਂ ਹੋਏਗੀ। ਪਰ ਜਿਸ ਤਰੀਕੇ ਦੇ ਨਾਲ ਹੁਣ ਗਿਆਨੀ ਸੁਲਤਾਨ ਸਿੰਘ ਨੂੰ ਦਰਬਾਰ ਸਾਹਿਬ ਤੋਂ ਬਦਲਿਆ ਗਿਆ ਹੈ, ਇਹ ਪਹਿਲੇ ਕਦੀ ਵੀ ਨਹੀਂ ਹੋਇਆ। ਦਰਬਾਰ ਸਾਹਿਬ ਦੇ ਗ੍ਰੰਥੀਆਂ ਨੂੰ ਕਦੀ ਵੀ ਦਰਬਾਰ ਸਾਹਿਬ ਤੋਂ ਬਾਹਰ ਨਹੀਂ ਬਦਲਿਆ ਜਾਂਦਾ। ਸੋ ਇਹ ਜਿਹੜੀ ਇੱਕ ਬਣੀ ਹੋਈ ਪਰੰਪਰਾ ਸੀ, ਇੱਕ ਸਤਿਕਾਰ ਸੀ ਦਰਬਾਰ ਸਾਹਿਬ ਦੇ ਗ੍ਰੰਥੀਆਂ ਦਾ, ਇਹ ਤਾਂ ਉਹ ਵੀ ਘਟਾਉਣ ਤੇ ਆਏ ਹੋਏ ਨੇ। ਸੋ ਸਾਡੇ ਲਈ ਜੋ ਮੁੱਦਾ ਅਹਿਮ ਹੈ ਉਹ ਹੈ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੀ ਪ੍ਰਵਾਨਿਤ ਰਹਿਤ ਮਰਿਆਦਾ ਹੈ ਉਹਦੀ ਉਹਨਾਂ ਨੇ ਰਾਖੀ ਕਰਨੀ ਹੈ, ਉਹਦੇ ਤੇ ਪਹਿਰਾ ਦੇਣਾ ਹੈਗਾ। ਤੇ ਜੇ ਅਸੀਂ ਆਪਣੀ
ਜਿਹੜੀਆਂ ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੋਈਆਂ, ਕਈ ਆਪਣੇ ਵੱਡੇ ਪੱਧਰ ਦੀ ਕਰਪਸ਼ਨ ਹੋਈ, ਜਿਹੜੇ ਸਕੈਂਡਲ ਸੀਗੇ ਮਾਸਟਰ ਮਿੱਠੂ ਸਿੰਘ ਕਾਨੇਕੇ ਜੀ ਨੇ ਉਹ ਉਜਾਗਰ ਕੀਤੇ ਆ। ਤੇ ਇਸ ਕਰਕੇ ਅਸੀਂ ਸਾਰੇ ਮੈਂਬਰਾਂ ਨੂੰ ਅਪੀਲ ਕਰਦੇ ਆ, ਇਹਦੇ 'ਚ ਕੋਈ ਪਾਰਟੀ ਦੀ ਗੱਲ ਨਹੀਂ ਹੈ। ਅੱਜ ਲੋਕ ਦੇਖ ਰਹੇ ਨੇ ਕਿ ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਸ ਕਿੱਥੋਂ ਕਿੱਥੇ ਚਲਾ ਗਿਆ। ਅਗਰ ਆਪਾਂ ਇਸ ਅਕਸ ਨੂੰ ਸੁਧਾਰਨਾ ਆ, ਜੇ ਆਪਾਂ ਆਪਣੀਆਂ ਮਨਮਰਜ਼ੀਆਂ ਖਤਮ ਕਰਨੀਆਂ ਆ, ਤੇ ਜਿਵੇਂ ਇਹ ਕਹਿ ਲਓ ਜਿਹੜੇ ਮੈਂਬਰ ਨੇ ਲਾਲਚ ਬਸ ਆ ਕੇ ਤੇ ਸਿਧਾਂਤ ਨੂੰ ਛੱਡ ਕੇ ਮਰਿਆਦਾ ਦੀ ਉਲੰਘਣਾ ਇਹਨਾਂ ਨੇ ਆਪਣੇ ਸਾਹਮਣੇ ਹੁੰਦੀ ਦੇਖੀ ਆ, ਇੱਕ ਵਾਰ ਨਹੀਂ ਬਾਰ-ਬਾਰ ਮਰਿਆਦਾ ਦੀ ਉਲੰਘਣਾ ਹੋਈ, ਸਾਡੀਆਂ ਪਰੰਪਰਾਵਾਂ ਦਾ ਆਪਣੇ ਨਿਗਾਰ ਹੋਇਆ, ਸਾਡੇ ਸਿਧਾਂਤ ਨੂੰ ਚੈਲੰਜ ਕੀਤਾ ਗਿਆ। ਜਿਹੜੇ ਲੋਕ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਪ੍ਰਸ਼ਨ ਕਰਨ ਲੱਗ ਪਏ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਨਹੀਂ ਹੋ ਸਕਦੇ, ਇਹ ਕਦੀ ਸਿੱਖ ਇਤਿਹਾਸ ਵਿੱਚ ਹੋਇਆ ਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ ਤੇ ਸਿੱਖ ਉਹਨੂੰ ਮੰਨਣ ਨਾ? ਇਹ ਉਹ ਸਿੱਖ ਨੇ ਜਿਹੜੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਧਾਮੀ ਸਾਹਿਬ ਨੂੰ ਹੁਕਮਨਾਮੇ ਲਾਗੂ ਕਰਾਉਣੇ ਚਾਹੀਦੇ ਸੀਗੇ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਧਾਮੀ ਸਾਹਿਬ ਅਸਤੀਫਾ ਦੇ ਕੇ ਪਾਸੇ ਹੋ ਗਏ। ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੇਨਤੀ ਕੀਤੀ, ਮੰਨੇ ਨਹੀਂ। ਜਦੋਂ ਸੁਖਬੀਰ ਸਿੰਘ ਬਾਦਲ ਗਏ, ਉਦੋਂ ਮੰਨ ਗਏ। ਇਹ ਹੋ ਕੀ ਰਿਹਾ ਸਾਰਾ? ਮਤਲਬ ਇਹ ਇਕੱਲੇ ਇੱਕ ਵਿਅਕਤੀ ਦੇ ਹੀ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਪੰਥ ਦੀ ਜਿਹੜੀ ਵਿਚਾਰ, ਪੰਥ ਦੀ ਸੋਚ ਆ, ਬਿਲਕੁਲ ਉਹ ਤੇ ਕੋਈ ਮੈਂਬਰ ਨਾ ਪ੍ਰਧਾਨ ਨਾ ਇਹਨਾਂ ਦੇ ਮੈਂਬਰ ਉਹ ਤੇ ਖਰੇ ਉਤਰ ਰਹੇ ਨੇ। ਇਸ ਕਰਕੇ ਲੜਾਈ ਲੜਨੀ ਬੜੀ ਜ਼ਰੂਰੀ ਆ ਤਾਂ ਕਿ ਅਸੀਂ ਪੰਥ।